ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ 7 ਨਗ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਭਰਾ Gurjit Rai। ਬਾਈ ਕੋਲ ਤਾਜ਼ੀਆਂ ਸੂਈਆਂ ਮੱਝਾਂ ਤੇ ਗਾਵਾਂ, ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਮੀਤ ਜੀ।
ਪਿੰਡ?
ਠਿੱਕਰੀ ਵਾਲਾ, ਬਰਨਾਲਾ।
ਜ਼ਿਲ੍ਹਾ? ਹਾਂਜੀ ਬਾਈ, ਪਹਿਲੀ ਮੱਝ ਦੀ ਜਾਣਕਾਰੀ ਦਿਓ ਆਪਣੀ।
ਪਹਿਲੀ ਮੱਝ ਰਾਤ ਸੂਈ ਆ ਜੀ, ਜੇਰ ਪੈ ਗਈ।
ਹਾਂਜੀ।
ਉਹ ਕੱਟੀ ਬੈਠੀ ਇਹਦੀ, ਕੱਟੀ ਮਗਰਾ।
ਕੱਟੀ ਮਗਰ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਮੁੱਲ ਵਾੜੀ ਬਈ ਇਹਦੀ?
ਮੁੱਲ ਵਾੜੀ ਵੀਰੇ ਇਹਦਾ ਦੇਣ ਲੈਣੀ 1.45 ਦੀ ਦੇਣੀ ਆ।
ਹਾਂਜੀ। ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ ਦਾ ਪਤਾ ਕੁਛ?
ਦੁੱਧ ਵੀਰੇ ਅਗਲੇ ਨੇ ਤਾਂ 16 ਕਹਿ ਕੇ ਦਿੱਤਾ, ਆਪਾਂ ਕੁਛ ਨਹੀਂ ਕਹਿੰਦੇ, ਅਗਲਾ ਦੇਖ ਕੇ ਲਵੇ ਬਾਈ। ਥਣਾ ਥੁਣਾ ਦੀ ਓਕੇ ਆ, ਬੱਚਾ ਲਾਉਣਾ ਲਾ ਕੇ ਵੀ ਦਿਖਾ ਦਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਰਾਤ ਦੀ ਸੂਈ ਆ, ਬੋਲੀ ਕੱਢੀ ਆ 2-3 ਲੀਟਰ।
ਹਾਂਜੀ। ਲਓ ਭਰਾ, ਥਣ ਚੈੱਕ ਕਰ ਸਕਦੇ ਹੋ, ਲੰਮਾ ਲੰਮਾ ਥਣ। ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, 1.45 ਬਾਈ ਨੇ ਰੇਟ ਕੀਤਾ। ਲੇਵੇ ਦਾ ਅੰਦਾਜ਼ਾ ਤੁਸੀਂ ਭਰਾ ਚੈੱਕ ਕਰ ਸਕਦੇ ਹੋ, ਲਾ ਸਕਦੇ ਹੋ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ। ਠੀਕ ਹੈ ਜੀ। ਲਓ, ਮਗਰ ਵੀ ਕੱਟੀ ਹੈ ਕਰਮਾਂ ਵਾਲੀ ਦੀ। ਤੋਰ ਦੋ ਜੀ ਲੰਮਾ। ਲਓ ਜੀ, ਮੋੜ ਦੋ, ਮੋੜ ਦੋ, ਕੋਈ ਗੱਲ ਨਹੀਂ, ਕਰਦਾ ਠੀਕ ਹੈ ਬੱਚੇ ਦਾ ਕਰਕੇ ਨਾ। ਲਓ ਜੀ।
ਕੱਟੀ ਦਾ ਥੋੜਾ ਜਿਹਾ ਰਾਤ ਦੀ ਸੂਈ ਕਰਕੇ ਫਰਕ।
ਹਾਂਜੀ, ਕੱਟੀ ਦਾ ਕਰਕੇ ਬੰਨ ਦੋ ਜੀ ਬਸ।
ਉਹ ਸੀਲ ਠੰਡੀ ਵਧੀਆ।
ਠੀਕ ਹੈ ਜੀ, ਠੀਕ ਹੈ। ਸੀਲ ਠੰਡੀ ਬਾਈ ਕਹਿੰਦਾ ਪੂਰੀ ਫੁੱਲ ਆ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜਾਣਕਾਰੀ।
ਦੂਜੀ ਮੱਝ ਵੀਰੇ ਇੱਕ ਅੱਧੇ ਦਿਨ ਚ ਇਹ ਵੀ ਸੂਣ ਵਾਲੀ ਆ, ਤਿਆਰ ਹੀ ਆ।
ਹਾਂਜੀ। ਠੀਕ ਹੈ ਜੀ। ਇੱਕ ਦਿਨ ਸੂਗੀ।
ਹਾਂ,
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ, ਇਹਦੀ ਮੁੱਲ ਬੜੀ ਬਾਈ?
ਇਹਦਾ ਮੁੱਲ ਬੜੀ ਸੂਈ ਤੋਂ ਕਰਾਂਗੇ ਫੋਨ ਤੇ।
ਸੂਈ ਤੋਂ ਆਹ ਫੋਨ ਤੇ ਕਰਨਾ।
ਹਾਂ ਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਥਣ ਫਿਰ ਸਦਾਨ ਸੀ ਹਾਲੇ ਤਾਂ ਰਹਿੰਦੇ ਆ ਬਈ। ਠੀਕ ਹੈ ਜੀ। ਹਾਂਜੀ ਬਾਈ,
ਆਹ ਵੜੀ ਥੱਲੇ 12 ਕਿਲੋ ਦੁੱਧ ਆ।
ਸਿਰੇ ਵਾਲੀ ਥੱਲੇ।
ਹਾਂ ਜੀ, ਮਹੀਨਾ ਹੋ ਗਿਆ ਸੂਈ ਨੂੰ, ਆ ਬੱਚਾ ਬੈਠਾ ਇਹਦਾ।
ਠੀਕ ਹੈ, ਸਿਰੇ ਜਮਾ ਸਿਰੇ ਵਾਲੀ ਵੀ?
ਉਹ ਸਿਰੇ ਵਾਲੀ ਨਹੀਂ, ਆਹ 2 ਨੰਬਰ ਤੇ ਆ ਜਿਹੜੀ ਆਹ ਵੜੀ।
ਅੱਛਾ, ਠੀਕ ਹੈ ਜੀ। ਆਹਾ ਲਓ ਜੀ, ਇਹਦਾ ਰੇਟ ਜੀ?
ਇਹਦਾ ਰੇਟ 42,000 ਆ ਜੀ।
ਇਹਦਾ 42,000। ਹਾਂਜੀ, ਅਗਲੀ ਦਾ?
ਅਗਲੀ ਦਾ ਇਹਦਾ ਬੱਚਾ ਮਰ ਗਿਆ ਵੀਰੇ ਪਰਸੋਂ, ਇਹਨੂੰ ਹੋ ਗਿਆ 10 ਦਿਨ ਸੂਈ ਨੂੰ, 12 ਲੀਟਰ ਦੁੱਧ ਆ, ਇਹਦਾ ਵੀ 42 ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਇਹਦਾ ਵੀ 42,000। ਹਾਂਜੀ, ਬੂਰੀ।
ਆਹ ਪਹਿਲੇ ਸੂਏ ਕੱਟੀ ਆ,
ਹਾਂਜੀ।
ਉਹ ਇਹਦੇ ਮਗਰ ਕਾਲੀ ਕੱਟੀ ਆ।
ਠੀਕ ਹੈ ਜੀ। ਇਹਦਾ ਰੇਟ ਰੂਟ ਭਰਾ?
ਇਹਦਾ ਮੁੱਲ ਫੋਨ ਤੇ ਹੋਊਗਾ, 10 ਲੀਟਰ ਦੁੱਧ ਆ।
ਠੀਕ ਹੈ ਜੀ। ਲਓ ਭਰਾ, ਇਹਦੇ ਮਗਰ ਵੀ ਕੱਟੀ ਹੈ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ
ਆਹ ਬੜੀ ਤਾਜ਼ੀ ਸੂਈ ਵੀ ਆ ਪਰਸੋਂ ਦੀ,
ਹਾਂਜੀ।
ਤੇ ਆਹ ਮਗਰ ਬੱਚੀ ਆ ਇਹਦੇ, ਨਾੜੂਏ ਤੇ ਆ ਜਮਾ।
ਮਗਰ ਬੱਸੀ ਹੈ ਜੀ। ਠੀਕ ਹੈ ਜੀ।
ਇਹਦਾ ਮੁੱਲ ਵੀ ਫੋਨ ਤੇ ਹੀ ਹੋਊ।
ਇਹਦਾ ਮੁੱਲ ਵੀ ਫੋਨ ਤੇ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰਿਓ। ਬਾਈ ਕੋਲ ਸੱਤ ਨਾਗ, ਇੱਕ ਬੂਰੀ ਮੱਝ ਤੇ ਦੋ ਕਾਲੀਆਂ ਮੱਝਾਂ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.